ਲੋਕ ਸਭਾ ਚੋਣਾਂ ਆ ਰਹੀਆਂ ਨੇ ਤੇ ਉੱਥੇ ਹੀ ਦੱਸਦੀ ਏ ਕਿ ਲੋਕ ਸਭਾ ਚੋਣਾਂ ਤੋਂ ਪਹਿਲਾਂ ਲਗਾਤਾਰ ਸਿਆਸਤ ਦਾ ਅਖਾੜਾ ਭੱਗਦਾ ਜਾ ਰਿਹਾ ਹੈ ਤੇ ਜਿਸ ਦੇ ਦੌਰਾਨ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇੱਕ ਵੱਡੀ ਮੀਟਿੰਗ ਕੀਤੀ ਗਈ ਤੇ ਕਿਸਾਨ ਪੱਖਾਂ ਨੂੰ ਲੈ ਕੇ ਵੀ ਗੱਲਬਾਤ ਹੋਈ ਤੇ ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜਿਹੜਾ ਬੰਦੀ ਸਿੰਘਾਂ ਦਾ ਮੁੱਦਾ ਚੱਕਿਆ ਗਿਆ ਤੇ ਜਿਸ ਦੇ ਦੌਰਾਨ ਐਸ்சிਪੀਸੀ ਦੇ ਸਕੱਤਰ ਗੁਰਚਰਨ ਸਿੰਘ ਗਰੇਵਾਲ ਦਾ ਇੱਕ ਵੱਡਾ ਬਿਆਨ ਸਾਹਮਣੇ ਆ ਤੇ ਕੁਝ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦਾ ਧੰਨਵਾਦ ਕੀਤਾ ਤੇ ਉਹਨਾਂ ਨੇ ਕਿਹਾ ਕਿ ਪਹਿਲਾਂ ਵੀ ਜਿਹੜੇ ਸਾਡੇ ਸਿੱਖ ਜਥੇਬੰਦੀਆਂ ਨੂੰ ਲੈ ਕੇ ਜੋ ਕਿ 32 ਸਾਲਾਂ ਤੋਂ ਜੇਲ੍ਹ ਦੇ ਵਿੱਚ ਨੇ ਉਹਨਾਂ ਨੂੰ ਲੈ ਕੇ ਹਮੇਸ਼ਾ ਇਸ ਸ਼੍ਰੋਮਣੀ ਅਕਾਲੀ ਦਲ ਨੇ ਪੱਖ ਲਿਆ ਅਤੇ ਅੱਜ ਫਿਰ ਤੋਂ ਸਾਬਿਤ ਕਰ ਦਿੱਤਾ ਹੈ ਕਿ ਉਹ ਬੰਦੀ ਸਿੰਘਾਂ ਦੇ ਨਾਲ ਨੇ ਤੇ ਜਿਸ ਦੇ ਦੌਰਾਨ ਐਸਜੀਪੀਸੀ ਸਕੱਤਰ ਗੁਰਚਰਨ ਸਿੰਘ ਅਰੇਵਾਲ ਦੇ ਵੱਲੋਂ ਧੰਨਵਾਦ ਵੀ ਕੀਤਾ ਗਿਆ ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਐਸਜੀਪੀਸੀ ਦੇ ਸਕੱਤਰ ਦਾ ਹੋਰ ਕੀ ਕਹਿਣਾ ਸ਼੍ਰੋਮਣੀ ਅਕਾਲੀ ਦਲ 100 ਸਾਲ ਤੋਂ ਵੱਧ ਦਾ ਇਤਿਹਾਸ ਹੈ ਇਸ ਦੇਸ਼ ਦੇ ਅੰਦਰ ਅ ਐਸੀ ਪਾਰਟੀ ਜਿਹੜੀ ਕਿ ਸੰਘਰਸ਼ਾਂ ਵਿੱਚੋਂ ਨੰਗਲੀ ਦੇਸ਼ ਦੀ ਆਜ਼ਾਦੀ ਲਈ ਵੱਡਾ ਯੋਗਦਾਨ ਪਾਇਆ ਰੋਲ ਅਦਾ ਕੀਤਾ ਸਿੱਖ ਪੰਥ ਦੀ ਨੁਮਾਇੰਦਾ ਜਮਾਤ ਘਟ ਗਿਣਤੀਆਂ ਦੇ ਹੱਕਾਂ ਦੀ ਗੱਲ ਕਰਨ ਵਾਲੀ ਅਤੇ ਇਸ ਪੰਜਾਬ ਦੇ ਹੱਕਾਂ ਲਈ ਮੋਰਚੇ ਲਾ ਕੇ ਸੰਘਰਸ਼ ਕਰਕੇ ਆਪਣਾ ਜਿਹੜਾ ਇਤਿਹਾਸਕ ਰੋਲ ਦਾ ਕਰਨ ਵਾਲੀ ਪਾਰਟੀ ਨੇ ਕੱਲ ਕੋਰ ਕਮੇਟੀ ਦੀ ਇੱਕ ਮੀਟਿੰਗ ਹੋਈ ਆ ਉਸ ਮੀਟਿੰਗ ਦੇ ਵਿੱਚ ਇੱਕ ਗੱਲ ਸਪਸ਼ਟ ਕਰ ਦਿੱਤੀ ਕਿ ਸਿੱਖ ਪੰਥ ਅਤੇ ਪੰਜਾਬ ਦੇ ਹਿੱਤ ਪਹਿਲਾਂ ਨੇ ਤੇ ਰਾਸੀ ਗੱਠਜੋੜ ਜਾਂ ਸੀਟਾਂ ਦੀ ਗਿਣਤੀ ਮਿਲਤੀ ਬਾਅਦ ਵਿੱਚ ਆ ਇਹ ਆਪਣੇ ਆਪ ਦੇ ਵਿੱਚ ਇੱਕ ਇਤਿਹਾਸਕ ਵੱਡਾ ਫੈਸਲਾ ਜਿਹੜੇ ਲੋਕ ਆਕਾਲੀ ਦਲ ਨੂੰ ਭੰਡਦੇ ਸੀ ਕਿ ਇਹ ਗੱਠਜੋੜ ਕਰ ਰਹੇ ਨੇ ਇਹ ਬੇਈਮਾਨਾ ਗੱਠਜੋੜ ਕਰ ਰਹੇ ਨੇ ਪੰਥ ਦੀ ਗੱਲ ਨਹੀਂ ਹੈ ਪੰਜਾਬ ਦੇ ਹੱਕਾਂ ਦੀ ਗੱਲ ਨਹੀਂ ਹੈ ਘਟ ਗਿਣਤੀ ਲੋਕਾਂ ਦੀ ਗੱਲ ਨਹੀਂ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਜੋ ਫੈਸਲਾ ਕੀਤਾ ਗਿਆ ਮੈਂ ਉਸ ਫੈਸਲੇ ਦੀ ਪਰਪੂਰ ਸ਼ਲਾਘਾ ਕਰਦਾ ਤੇ ਮੈਂ ਇਹ ਵੀ ਗੱਲ ਕਹਿਣੀ ਚਾਹਣਾ ਕਿ ਅੱਜ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਧਰੇ ਬੰਦੀਆਂ ਤੋਂ ਉੱਪਰ ਉੱਠ ਕੇ ਇਸ ਫੈਸਲੇ ਦਾ ਸਵਾਗਤ ਕਰਨਾ ਚਾਹੀਦਾ ਇਹਦਾ ਸਾਨੂੰ ਸਮਰਥਨ ਕਰਨਾ ਚਾਹੀਦਾ ਕਿਉਂਕਿ ਅਕਾਲੀ ਦਲ ਨੇ ਇੱਕ ਫੈਸਲਾ ਕਰ ਲਿਆ ਕਿ ਠੀਕ ਹੈ ਗੱਠਜੋੜ ਜਿਹੜੇ ਆ ਇਸ ਦੇਸ਼ ਦੇ ਅੰਦਰ ਅੱਜ ਚੱਲ ਰਹੇ ਆ ਤੇ ਗੱਠਜੋੜਾਂ ਦੀ ਸਰਕਾਰ ਆ ਪਿਛਲੇ ਗੱਠਜੋੜ ਦੇ ਵਿੱਚ ਅਸੀਂ ਜੋ ਫੈਸਲੇ ਕੀਤੇ ਪੰਜਾਬ ਦੇ ਹਿੱਤ ਚੰਗੇ ਰਹੇ ਦਿੱਲੀ ਦੇ ਕਤਲੇਆਮਾਂ ਨੂੰ ਸਜ਼ਾਉਂ ਦਵਾਈਆਂ ਹੋਰ ਧਾਰਮਿਕ ਅਸੀਂ ਜਿਹੜੇ ਆ ਫੈਸਲੇ ਕਰਵਾਉਣ ਵਿੱਚ ਸਫਲ ਰਹੇ ਪਰ ਅੱਜ ਦਾ ਗੱਠਜੋੜ ਜਿਹੜਾ ਵਾ ਉਹ ਬੰਦੀ ਸਿੰਘਾਂ ਦੀ ਰਿਹਾਈ ਦੇ ਮਾਮਲੇ ਦੇ ਵਿੱਚ ਜੋ ਜੋ ਸਾਡੀ ਸ਼ਰੋਣੀ ਗੁਰਦਰਾਪਨ ਕਮੇਟੀ ਨੂੰ ਤੋੜ ਕੇ ਕਮਜ਼ੋਰ ਕਰਨ ਦੀਆਂ ਜਿਹੜੀਆਂ ਸਸਾਵਾਂ ਦਾ ਜਿਹੜਾ ਏਜੰਡਾ ਚੱਲ ਰਿਹਾ ਤੇ ਉਸ ਤੋਂ ਬਾਅਦ ਕਿਸਾਨੀ ਦਾ ਮੁੱਦਾ ਇਹ ਮੁੱਦੇ ਸਭ ਤੋਂ ਪਹਿਲਾਂ ਰੱਖ ਕੇ ਅੱਗੇ ਰੱਖ ਕੇ ਉਹਨਾਂ ਨੇ ਇਸ ਗੱਲ ਦਾ ਸਪਸ਼ਟ ਕਰ ਦਿੱਤਾ ਕਿ ਕਿਸੇ ਵੀ ਤਰ੍ਹਾਂ ਦਾ ਜਿਹੜਾ ਸਮਝੌਤਾ ਵਾ ਉਹ ਸਮਝੌਤਾ ਪੰਥ ਦੇ ਹਿੱਤਾਂ ਲਈ ਘਟਗਿੰਤੀ ਲਈ ਅਤੇ ਪੰਜਾਬ ਦੇ ਹੱਕਾਂ ਤੋਂ ਬਿਨਾਂ ਕੋਈ ਵੀ ਫੈਸਲਾ ਜਿਹੜਾ ਨਹੀਂ ਕੀਤਾ ਜਾਏਗਾ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਫੈਸਲਾ ਸਾਨੂੰ ਸਾਰੇ ਆਵਾਮ ਨੂੰ ਚਾਹੇ ਕਿਸੇ ਵੀ ਪਾਰਟੀ ਚੱਕ ਹੋਣੀ ਕਿਸੇ ਵੀ ਧੜੇ ਚ ਕਿਉਂ ਨਹੀਂ ਉਹਨੂੰ ਇਸ ਗੱਲ ਦਾ ਜਿਵੇਂ ਕਹਿੰਦੇ ਆ ਹੱਕ ਚ ਆਵਾਜ਼ ਬੁਲੰਦ ਕਰਨੀ ਚਾਹੀਦੀ ਆ ਤਾਂ ਕਿ ਇਸ ਸੂਬੇ ਦੀ ਮਾਂ ਪਾਰਟੀ ਮੁੱਖ ਪਾਰਟੀ ਇਹ ਜਿਹੜੀ ਪੰਜਾਬ ਦੀ ਅਸਲ ਵਾਰਿਸ ਅਕਾਲੀ ਦਲ ਨੇ ਆਪਣਾ ਰੋਲ ਕਰਦਾ ਹੁਣ ਵੇਖਣਾ ਕਿ ਲੋਕ ਇਸ ਗੱਲ ਦਾ ਹੰਗਾਰਾ ਕਿਸ ਤਰ੍ਹਾਂ ਭਰਦੇ ਨੇ ਮੈਂ ਮੁਰ ਤੋਂ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਿੱਚ ਜੋ ਫੈਸਲਾ ਹੋਇਆ ਉਹ ਇਤਿਹਾਸਿਕ ਫੈਸਲਾ ਉਹ ਉਸ ਦਾ ਡਟ ਕੇ ਸਮਰਥਨ ਕਰਦੇ ਆਂ ਤੇ ਆਸ ਕਰਦੇ ਆਂ ਕਿ ਇਸ ਫੈਸਲੇ ਤੇ ਪਹਿਰਾ ਦੰਦਿਆਂ ਪੰਥ ਲਈ ਘਟ ਗਿੰਟੀਆਂ ਲਈ ਤੇ ਪੰਜਾਬ ਦੇ ਹੱਕਾਂ ਲਈ ਅਸੀਂ ਜਿਹੜੀ ਆ ਲੜਾਈ ਹੋਰ ਮਜ਼ਬੂਤ ਹੋ ਕੇ ਲੜਾਂਗੇ